ਆਪਾਂ ਦੇਖਦੇ ਹਾਂ ਵੀ ਅਕਸਰ ਕਾਲਜ ਦੇ ਵਿੱਚ ਕੁੜੀਆਂ ਮੁੰਡਿਆਂ ਨੂੰ ਕਿਹੜੀ ਨਜ਼ਰ ਨਾਲ ਦੇਖਦੀਆਂ ਨੇ। ਕਾਲਜੀ ਮੁੰਡਿਆਂ ਦੇ ਨਾਲ ਕਈ ਕਹਾਣੀਆਂ ਜੁੜੀਆਂ ਨੇ, ਪਰ ਹੁੰਦੀਆਂ ਅਸਲ ਕਹਾਣੀ ਤਾਂ ਕਾਲਜ ਦੀਆਂ ਕੁੜੀਆਂ ਨੇ। ਮੈਂ ਮੁੰਡਿਆਂ ਦੀ ਕੋਈ ਝੂਠੀ ਗੱਲ ਬਣਾਉਣੀ ਨਹੀਂ ਚਾਹੁੰਦਾ, ਪਰ ਕੁੜੀਆਂ ਦਾ ਅਸਲੀ ਰੂਪ ਛੁਪਾਉਣਾ ਨਹੀਂ ਚਾਹੁੰਦਾ, ਪਰ ਕੁੜੀਆਂ ਦਾ ਅਸਲੀ ਰੂਪ ਛੁਪਾਉਣਾ ਨਹੀਂ ਚਾਹੁੰਦਾ। ਕੁੜੀਆਂ ਬਾਰੇ ਮੈਨੂੰ ਵੀ ਕੋਈ ਬਹੁਤੀ ਨੌਲੇਜ ਨਹੀਂ, ਪਰ ਜੋ ਵੀ ਉੱਠਦਾ ਮੁੰਡਿਆਂ ਬਾਰੇ ਸਭ ਕੁਝ ਕਹਿ ਜਾਂਦਾ। ਮੁੰਡਿਆਂ ਦੇ ਚਰਚੇ ਤਾਂ ਆਪਾਂ ਅਕਸਰ ਸੁਣਦੇ ਆਂ, ਪਰ ਕੁੜੀਆਂ ਦਾ ਅਸਲੀ ਚਿਹਰਾ ਲੁਕਿਆ ਰਹਿ ਜਾਂਦਾ। ਫਿਰ ਕੀ ਹੁੰਦਾ ਵੀ ਕੁੜੀਆਂ ਫਰੈਂਡ ਸਰਕਲ 'ਚ ਬੈਠੀਆਂ ਨੇ, ਕਿਤਾਬਾਂ ਖੁੱਲ੍ਹੀਆਂ ਹੁੰਦੀਆਂ ਨੇ, ਬਹਾਨਾ ਹੁੰਦਾ। ਖੁੱਲ੍ਹੀਆਂ ਕਿਤਾਬਾਂ ਇੱਕ ਬਹਾਨਾ ਹੁੰਦਾ, ਕਿਤਾਬਾਂ ਖੁੱਲ੍ਹੀਆਂ ਹੁੰਦੀਆਂ ਨੇ, ਉੱਧਰ ਗੱਲਾਂ ਬੜੀਆਂ ਖੁੱਲ੍ਹੀਆਂ ਹੁੰਦੀਆਂ ਨੇ। ਪੜ੍ਹਨਾ ਲਿਖਣਾ ਕੀਹਨੇ ਸੁਤਾ ਮੁੰਡਿਆਂ ਵਿੱਚ ਰਹਿੰਦੀ ਏ, ਸੋਹਣਾ ਮੁੰਡਾ ਦੇਖ ਕੇ ਇੱਕ ਦੂਜੀ ਨੂੰ ਕਹਿੰਦੀ ਏ, ਨੀ ਉਹ ਮੁੰਡੇ ਦਾ ਪਿਆਰ ਪਤਾ ਨੀ ਕੀਹਦੇ ਹਿੱਸੇ ਆ, ਨੀ ਲੈ ਤੇਰੇ ਵਾਲਾ ਆ ਗਿਆ, ਮੇਰਾ ਪਤਾ ਨੀ ਕਿੱਥੇ ਆ, ਤੇਰੇ ਵਾਲਾ ਆ ਗਿਆ, ਮੇਰਾ ਪਤਾ ਨੀ ਕਿੱਥੇ ਆ। ਇੱਕ ਦੂਜੀ ਨੂੰ ਕਹਿੰਦੀ, ਇੱਕ ਦੂਜੀ ਨੂੰ ਕਹਿੰਦੀ ਆ, ਇੱਕ ਦੂਜੀ ਨੂੰ ਕਹਿੰਦੀ, ਅੱਜ ਤਾਂ ਆਇਆ ਲੱਗਦਾ ਨੀ। ਕਹਿੰਦੀ, ਛੱਡ ਕੁੜੇ ਤੂੰ ਉਹਨੂੰ, ਦੇਖ ਉਹ ਕਿੰਨਾ ਫੱਬਦਾ ਨੀ। ਜਦ ਮਰ ਜਾਣਾ ਪੱਗ ਪੋਚਵੀਂ ਬੰਨ੍ਹ ਕੇ ਆ ਜਾਂਦਾ, ਪਹਿਲੀ ਤੱਕਣੀ ਦੇ ਨਾਲ ਮੇਰੇ ਦਿਲ ਵਿੱਚ ਲੈ ਜਾਂਦਾ। ਮੁੰਡਿਆਂ ਦੇ ਚਰਚੇ ਤਾਂ ਆਪਾਂ ਅਕਸਰ ਸੁਣਦੇ ਆਂ, ਪਰ ਕੁੜੀਆਂ ਦਾ ਅਸਲੀ ਚਿਹਰਾ ਲੁਕਿਆ ਰਹਿ ਜਾਂਦਾ।